ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ। ਕਰਮਜੀਤ ਕਮਾਲਪੁਰਾ, ਮਨਜੀਤ ਕੌਰ ਮੱਲਣ ਵਾਲਾ, ਬਹੁਤ ਬਹੁਤ ਧੰਨਵਾਦ ਜੀ। ਜਸਵਿੰਦਰ ਕੌਰ ਮਾਲਪੁਰ ਤੋਂ, ਪ੍ਰੀਤ ਸਿੰਘ ਦੀ ਆਈਡੀ ਤੋਂ ਮੈਸੇਜ ਆਪਾਂ ਨੂੰ ਆਇਆ, ਬਹੁਤ ਬਹੁਤ ਧੰਨਵਾਦ ਜੀ। ਪਬਜੀ ਬੈਨ, ਬਹੁਤ ਬਹੁਤ ਧੰਨਵਾਦ ਜੀ। ਮਨਜੀਤ ਕੌਰ ਖੋਖਰ ਰੂਪਨਗਰ, ਬਹੁਤ ਬਹੁਤ ਧੰਨਵਾਦ ਜੀ। ਨਾਜੀਆ ਖਾਨ ਸ਼ੇਰਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਅਰਜੁਨ, ਬਹੁਤ ਬਹੁਤ ਧੰਨਵਾਦ ਜੀ। ਸਰਬਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਪ੍ਰੀਤੀ ਰਾਣੀ, ਬਹੁਤ ਬਹੁਤ ਧੰਨਵਾਦ ਜੀ। ਮਲਕੀਤ ਬਰਨਾਲੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਹੋਰ ਕਿਵੇਂ ਰਹੀ ਦੀਵਾਲੀ ਜੀ? ਕੈਨੇਡਾ ਦੀ ਦੀਵਾਲੀ ਆਪਣੀ ਇੰਡੀਆ ਵਰਗੀ ਹੈ ਕਿ ਕਿੱਦਾਂ ਹੈ, ਦੱਸਿਓ ਜੀ ਕਮੈਂਟ ਕਰਕੇ। ਸ਼ਿਵਜੋਤ, ਬਹੁਤ ਬਹੁਤ ਧੰਨਵਾਦ ਜੀ। ਚਲੋ ਠੀਕ ਹੈ ਜੀ, ਆਪਾਂ ਜਿੰਨੇ ਤੁਸੀਂ ਕਮੈਂਟ ਕੀਤੇ ਆਪਾਂ ਤੁਹਾਡੇ ਨਾਮ ਬੋਲਤੇ ਆ। ਤੁਸੀਂ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਜੀ, ਆਪਾਂ ਤੁਹਾਡੇ ਸਾਰਿਆਂ ਦੇ ਨਾਮ ਬੋਲਦੇ ਹਾਂ। ਤੁਹਾਨੂੰ ਪਤਾ ਹੀ ਹੈ, ਪਹਿਲਾਂ ਆਪਾਂ ਸ਼ੁਰੂਆਤ ਦੇ ਵਿੱਚ ਤੁਹਾਡੇ ਸਾਰਿਆਂ ਦੇ ਨਾਮ ਬੋਲਦੇ ਹਾਂ। ਤੇ ਅੱਜ ਆਪਾਂ ਬਹੁਤ ਵਧੀਆ ਇੱਕ ਚੀਜ਼ ਲੈ ਕੇ ਆਏ, ਸਿੰਪਲ ਜਿਹੀ ਚੀਜ਼ ਆ, ਪਰ ਫਾਇਦਾ ਉਹਦਾ ਬਹੁਤ ਜ਼ਿਆਦਾ, ਬਹੁਤ ਬਹੁਤ ਜ਼ਿਆਦਾ ਫਾਇਦਾ ਹੈ। ਫਾਇਦਾ ਉਹਦਾ ਇਹ ਆ ਕਿ ਆਪਣੇ ਜਿਹੜੀਆਂ ਇੱਥੇ ਮਾਸ ਜਿਹਾ ਇਕੱਠਾ ਹੋ ਜਾਂਦਾ ਨਾ, ਝੁਰੜੀਆਂ ਪੈ ਜਾਂਦੀਆਂ, ਇੱਥੇ ਲਾਈਨਾਂ ਬਣ ਜਾਂਦੀਆਂ ਏ, ਝੁਰੜੀਆਂ ਦਾ ਤਾਂ ਦੁਸ਼ਮਣ ਆ ਕਿ ਇੰਨਾ ਵਧੀਆ ਤੁਹਾਨੂੰ ਮਤਲਬ ਰਿਜ਼ਲਟ ਮਿਲੂਗਾ, ਬਹੁਤ ਜ਼ਿਆਦਾ ਵਧੀਆ। ਕਿ ਹੁਣ ਜਿਵੇਂ ਆਪਾਂ ਨੂੰ ਨਾ ਇਹ ਹੁੰਦਾ ਹੈ ਕਿ ਸਰਦੀਆਂ ਦੇ ਵਿੱਚ ਆ ਕੇ ਨਾ ਆਪਣੀ ਸਕਿਨ ਹੋਣ ਲੱਗ ਜਾਂਦੀ ਡਰਾਈ, ਤੇ ਉਹਦੇ ਕਰਕੇ ਆਪਣੇ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ, ਝੁਰੜੀਆਂ ਬਹੁਤ ਪੈਂਦੀਆਂ। ਸ਼ੁਰੂਆਤ ਸਰਦੀਆਂ ਤੋਂ ਹੁੰਦੀ, ਤੁਸੀਂ ਨੋਟ ਕਰਕੇ ਦੇਖਿਓ, ਗਰਮੀ ਦੇ ਵਿੱਚ ਨਹੀਂ ਪੈਣਗੀਆਂ ਝੁਰੜੀਆਂ ਕਦੇ ਵੀ, ਸਰਦੀ ਦੇ ਵਿੱਚ ਤੁਹਾਡੇ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਣਗੀਆਂ। ਤੇ ਸਰਦੀ ਦੇ ਵਿੱਚ ਸਭ ਤੋਂ ਵੱਧ ਕੇਅਰ ਕਰਨ ਦੀ ਜ਼ਰੂਰਤ ਹੁੰਦੀ ਹੈ ਆਪਣੀ ਸਕਿਨ ਦੀ, ਹੈ ਨਾ। ਹਾਂ, ਤੇ ਬਹੁਤ ਹੀ ਵਧੀਆ ਮਤਲਬ ਆਪਾਂ ਇੱਕ ਚੀਜ਼ ਬਣਾ ਕੇ ਤਿਆਰ ਕਰਾਂਗੇ, ਤੇ ਤੁਸੀਂ ਜ਼ਰੂਰ ਬਣਾ ਕੇ ਉਹਨੂੰ ਰੱਖ ਸਕਦੇ ਹੋ ਸਟੋਰ ਕਰਕੇ, ਖਰਾਬ ਨਹੀਂ ਹੋਊਗਾ, ਤੁਸੀਂ ਡੇਲੀ ਲਗਾ ਸਕਦੇ ਹੋ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕੀ ਚੀਜ਼ ਆ। ਆਹ ਹੈ ਜੀ ਆਪਣੇ ਕੋਲੇ ਲੌਂਗ।
ਤੁਸੀਂ ਕੀ ਕਰਨਾ ਹੈ, ਪੰਜ ਛੇ ਛੇ ਸੱਤ ਪਾ ਸਕਦੇ ਹੋ ਤੁਸੀਂ, ਕੋਈ ਉਹ ਨਹੀਂ ਹੈਗਾ। ਪੰਜ ਛੇ ਲੌਂਗ ਪਾ ਲੈਣੇ ਇਹਦੇ ਵਿੱਚ, ਕੌਲੀ ਦੇ ਵਿੱਚ। ਤੁਸੀਂ ਮਤਲਬ ਬਾਅਦ ਵਿੱਚ ਇਹਨੂੰ ਕਿਸੇ ਡੱਬੀ ਦੇ ਵਿੱਚ ਭਰ ਕੇ ਰੱਖ ਲਿਓ, ਠੀਕ ਹੈ। ਤੇ ਹੁਣ ਆਪਾਂ ਪਾ ਲੈਣਾ ਇਹਦੇ ਵਿੱਚ ਗੁਲਾਬ ਜਲ। ਆਪਾਂ ਪਾ ਲਿਆ ਗੁਲਾਬ ਜਲ। ਤੇ ਇਹਨੂੰ ਆਪਾਂ ਕੀ ਕਰਦੇ ਨਾ, ਇੱਦਾਂ ਨਾ ਇਹਨੂੰ ਪਾ ਕੇ ਆਪਾਂ ਤੇ ਰਾਤ ਭਰ ਪੂਰਾ ਇਹਨੂੰ ਭਿਉਂ ਕੇ ਰੱਖ ਲੈਣਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਕਿ ਦੂਸਰੇ ਦਿਨ ਤੁਸੀਂ ਇੱਕ ਦਿਨ ਇਹਨੂੰ ਭਿਉਂ ਕੇ ਰੱਖ ਲਿਆ, ਦੂਸਰੇ ਦਿਨ ਲਗਾਉਣਾ ਸ਼ੁਰੂ ਕਰ ਦਿਓ। ਇਹਨੂੰ ਡੱਬੀ ਦੇ ਵਿੱਚ ਪਾ ਲਿਓ, ਤੁਸੀਂ ਜ਼ਿਆਦਾ ਵੀ ਪਾ ਕੇ ਰੱਖ ਸਕਦੇ ਹੋ, ਇਹ ਨਹੀਂ ਕਿ ਇੰਨਾ ਕੀ ਪਾਣਾ ਹੈ, ਤੁਸੀਂ ਵੱਧ ਵੀ ਪਾ ਕੇ ਰੱਖ ਸਕਦੇ ਹੋ। ਜ਼ਿਆਦਾ ਮਤਲਬ ਲੌਂਗ ਪਾ ਲਿਓ, ਜੇ ਤੁਹਾਡੇ ਕੋਲ ਵੱਡੀ ਡੱਬੀ ਆ, ਭਰ ਕੇ ਤੁਸੀਂ ਰੱਖ ਸਕਦੇ ਹੋ, ਇਹ ਖਰਾਬ ਨਹੀਂ ਹੋਊਗਾ ਬਿਲਕੁਲ ਵੀ। ਤੇ ਤੁਸੀਂ ਕੀ ਕਰਨਾ, ਇਹਨੂੰ ਕਾਟਨ ਡਿਪ ਕਰਨੀ ਹੈ, ਥੋੜ੍ਹਾ ਜਿਹਾ ਕਾਟਨ ਲੈ ਲਿਓ, ਡਿਪ ਕਰਕੇ ਰਾਤ ਨੂੰ ਸੌਣ ਟਾਈਮ ਚੰਗੀ ਤਰ੍ਹਾਂ ਆਪਣਾ ਫੇਸ ਕਲੀਨ ਕਰਕੇ ਤੇ ਫਿਰ ਤੁਸੀਂ ਇਹਨੂੰ ਆਪਣਾ ਚੰਗੀ ਤਰ੍ਹਾਂ ਆਪਣੇ ਫੇਸ ਦੇ ਉੱਪਰ ਲਗਾ ਕੇ ਉਵੇਂ ਹੀ ਰੱਖ ਲੈਣਾ। ਤੇ ਸੁਬਾਹ ਉੱਠ ਕੇ ਆਪਣਾ ਫੇਸ ਧੋਣਾ ਹੀ ਆਪਾਂ, ਆਪਣੇ ਆਪ ਚਲੋ ਹੋ ਜਾਊਗਾ। ਪਰ ਰਾਤ ਨੂੰ ਤੁਸੀਂ ਜ਼ਰੂਰ ਇਹਨੂੰ ਉਹ ਕਰਨਾ, ਲਗਾਉਣਾ ਹੀ ਲਗਾਉਣਾ ਹੈ। ਤੇ ਤੁਸੀਂ ਕੁਛ ਕੁ ਦਿਨਾਂ ਦੇ ਵਿੱਚ ਦੇਖੋਗੇ ਕਿ ਤੁਹਾਨੂੰ ਲੱਗੂਗਾ ਕਿ ਤੁਹਾਡੇ ਚਿਹਰੇ ਤੇ ਜੋ ਕਈਆਂ ਦੇ ਝੁਰੜੀਆਂ ਬਹੁਤ ਆ ਚੁੱਕੀਆਂ ਹਨਾ, ਕਿ ਝੁਰੜੀਆਂ ਗਾਇਬ ਹੋਣ ਲੱਗ ਜਾਣਗੀਆਂ। ਤੁਹਾਨੂੰ ਦਿਨਾਂ ਦੇ ਵਿੱਚ ਰਿਜ਼ਲਟ ਮਿਲੂਗਾ। ਤੇ ਬਹੁਤ ਵਧੀਆ ਚੀਜ਼ ਆ ਝੁਰੜੀਆਂ ਵਾਸਤੇ, ਬਾਹਲਾ ਵਧੀਆ ਕਾਰਗਰ ਨੁਸਖਾ ਏ, ਜ਼ਰੂਰ ਬਣਾ ਲਿਓ, ਕੋਈ ਔਖਾ ਨਹੀਂਗਾ, ਬਸ ਮਿੰਟਾਂ ਸਕਿੰਟਾਂ ਦੇ ਵਿੱਚ ਬਣ ਕੇ ਤਿਆਰ ਹੋਣ ਵਾਲਾ ਏ। ਤੇ ਇੱਕ ਰਾਤ ਰੱਖ ਦਿਓ, ਦੂਸਰੇ ਦਿਨ ਹੀ ਸ਼ੁਰੂ ਕਰ ਲਿਓ, ਕੋਈ ਉਹ ਨਹੀਂ ਹੈਗਾ, ਦੂਸਰੇ ਦਿਨ ਸ਼ੁਰੂ ਕਰ ਲਿਓ। ਬਸ ਰਾਤ ਨੂੰ ਸੌਣ ਟਾਈਮ ਫੇਸ ਕਲੀਨ ਕਰ ਲਿਓ ਚੰਗੀ ਤਰ੍ਹਾਂ, ਕਾਟਨ ਦੇ ਨਾਲ ਪੂਰੇ ਫੇਸ ਦੇ ਉੱਪਰ ਲਗਾਉਂਦੇ ਰਹੋ। ਤੇ ਬਹੁਤ ਵਧੀਆ ਹੈ ਝੁਰੜੀਆਂ ਵਾਸਤੇ, ਬਹੁਤ ਜ਼ਿਆਦਾ ਵਧੀਆ ਹੈ। ਕਾਫੀ ਇੱਕ ਦੋ ਵਾਰੀ ਹੁਣ ਭੈਣਾਂ ਦੇ ਕਮੈਂਟ ਵੀ ਆਏ ਕਿ ਝੁਰੜੀਆਂ ਬਹੁਤ ਜ਼ਿਆਦਾ ਏ ਤੇ ਠੀਕ ਨਹੀਂ ਹੋ ਰਹੀਆਂ, ਬਹੁਤ ਕਰੀਮਾਂ ਲਗਾਈਆਂ। ਦੇਖੋ ਜੀ, ਕਰੀਮਾਂ ਵਗੈਰਾ ਤੁਸੀਂ ਬਾਜ਼ਾਰ ਵਾਲੀਆਂ ਤਾਂ ਬਿਲਕੁਲ ਵੀ ਨਾ ਲਾਓ, ਉਹਦੇ ਨਾਲ ਤਾਂ ਵੱਧਦੀਆਂ ਏ ਸਮਾਂ, ਫਰਕ ਨਹੀਂ ਪੈਂਦਾ। ਜਿਹੜੀਆਂ ਆਪਣੀਆਂ ਇੱਦਾਂ ਦੀਆਂ ਛੋਟੀਆਂ ਛੋਟੀਆਂ ਕੋਸ਼ਿਸ਼ਾਂ ਆਪਾਂ ਕਰਦੇ ਹਾਂ ਘਰੇ, ਉਹ ਬਹੁਤ ਵਧੀਆ ਹੁੰਦੀ ਹੈ। ਜੇ ਆਪਾਂ ਬਾਜ਼ਾਰ ਵਾਲਾ ਕੋਈ ਵੀ ਪ੍ਰੋਡਕਟ ਵਰਤਦੇ ਹਾਂ, ਉਹਦੀ ਕੋਈ ਗਰੰਟੀ ਨਹੀਂ ਹੁੰਦੀ, ਆਪਾਂ ਨੂੰ ਸਾਈਡ ਇਫੈਕਟ ਜ਼ਿਆਦਾ ਹੁੰਦੇ ਉਹਦੇ ਤੇ ਕੋਈ ਆਪਾਂ ਨੂੰ ਫਾਇਦਾ ਉੱਡਾ ਨਹੀਂ ਹੁੰਦਾ। ਤੇ ਤੁਸੀਂ ਇੱਦਾਂ ਦੇ ਨਹੀਂ ਛੋਟੇ ਛੋਟੇ ਜਿਹੇ ਕੰਮ ਘਰੇ ਹੀ ਕਰਿਆ ਕਰੋ, ਬਹੁਤ ਫਾਇਦਾ ਲੱਗਦਾ ਏ। ਤੇ ਬਾਕੀ ਚਲੋ ਜੀ, ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ, ਇੰਨੀ ਸਪੋਰਟ ਕਰਦੇ ਹੋ ਤੁਸੀਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ, ਤਰੱਕੀਆਂ ਬਖਸ਼ੇ। ਧੰਨਵਾਦ ਜੀ।